ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। So welcome to AJ Vlogs. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਆਪਾਂ ਵਲੌਗ ਸ਼ੂਟ ਕਰਾਂਗੇ ਜੀ ਗੁਰਦੁਆਰਾ ਸ਼੍ਰੀ ਦੇਗਸਰ ਸਾਹਿਬ, ਪਾਤਸ਼ਾਹੀ 6ਵੀਂ ਤੇ 10ਵੀਂ, ਕਟਾਣਾ ਸਾਹਿਬ। ਤੇ ਤੁਹਾਨੂੰ ਅੱਜ ਦਰਸ਼ਨ ਕਰਵਾਵਾਂਗੇ ਜੀ ਗੁਰਦੁਆਰਾ ਦੇਗਸਰ ਸਾਹਿਬ। ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਤੁਹਾਡੇ ਵਾਸਤੇ ਹੋਰ ਵਧੀਆ ਵੀਡੀਓਜ਼ ਲੈ ਕੇ ਆ ਸਕਾਂ। ਬਾਕੀ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਅੱਜ। ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸ਼੍ਰੀ ਦੇਗਸਰ ਸਾਹਿਬ, ਕਟਾਣਾ ਸਾਹਿਬ, ਪਾਤਸ਼ਾਹੀ 6ਵੀਂ ਅਤੇ 10ਵੀਂ। ਤੇ ਸਾਹਮਣੇ ਤੁਹਾਨੂੰ ਗੁਰਦੁਆਰਾ ਸਾਹਿਬ ਦਿਖ ਰਿਹਾ ਹੋਊਗਾ। ਲਓ ਜੀ, ਨਹਿਰ ਦੇ ਉੱਪਰ ਦੀ ਪੁਲ ਜਾਂਦਾ ਵਾ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜ਼ਿਆਦਾ ਤੋਂ ਜ਼ਿਆਦਾ ਤਾਂ ਕਿ ਆਉਣ ਵਾਲੇ Time 'ਚ ਤੁਹਾਡੇ ਵਾਸਤੇ ਹੋਰ ਵਧੀਆ ਵੀਡੀਓਜ਼ ਲੈ ਕੇ ਆ ਸਕਾਂ।
Take the next right onto Katana Sahib Link Road.
ਬਾਕੀ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕਰਤਾ ਤੇ ਜਿਹੜੇ ਵੀਡੀਓਜ਼ ਦੇਖਦੇ ਨੇ, ਉਹਨਾਂ ਦਾ ਬਹੁਤ ਬਹੁਤ thank you. ਤੇ ਜਿਨ੍ਹਾਂ ਨੇ ਨਹੀਂ ਕੀਤਾ, ਉਹ ਪਲੀਜ਼ ਸਬਸਕ੍ਰਾਈਬ ਕਰੋ। ਤੁਹਾਡੇ ਸ਼ੇਅਰ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
In 200 meters, your destination will be on the right.
Channel ਵਧੀਆ ਪ੍ਰੋਗਰੈਸ ਕਰੂਗਾ ਤਾਂ ਅੱਗੇ ਅੱਗੇ ਹੋਰ ਵਧੀਆ ਵੀਡੀਓਜ਼ ਤੁਹਾਡੇ ਵਾਸਤੇ ਮੈਂ ਲੈ ਕੇ ਆਉਂਗਾ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਦੇ ਬਾਹਰ ਪਹੁੰਚ ਗਏ ਹਾਂ। ਹੁਣ ਆਪਾਂ ਪਾਰਕਿੰਗ 'ਚ ਗੱਡੀ ਲਾ ਕੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ। ਪਾਰਕਿੰਗ ਵੀ ਆਪਾਂ ਨੂੰ ਨੇੜੇ ਹੀ ਮਿਲ ਗਈ ਆ। ਸੋ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਪਲੀਜ਼ ਮੇਰਾ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਜੀ, ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਦੇਗਸਰ ਸਾਹਿਬ, ਕਟਾਣਾ ਸਾਹਿਬ ਆ ਜੀ, ਪਾਤਸ਼ਾਹੀ 6ਵੀਂ ਤੇ 10ਵੀਂ। ਤੇ ਆ ਗੁਰਦੁਆਰਾ ਸਾਹਿਬ ਆ ਜੀ, ਬਾਹਰ ਖੜੇ ਆ ਆਪਾਂ ਤੇ ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਸਾਰਿਆਂ ਨੂੰ।
ਵੀ ਜਪਿਆ ਜਾ ਰਿਹਾ।
ਜੀ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਲੱਗੇ ਹਾਂ।
ਦੋਵੇਂ ਕੰਮ ਹੋ ਰਹੇ, ਕਿਰਤ ਵੀ ਹੋ ਰਹੀ ਹੈ, ਨਾਮ ਵੀ ਜਪਿਆ ਜਾ ਰਿਹਾ ਵੱਖਰੇ ਤੌਰ ਤੇ।
ਤੇ
ਕਈ ਮੈਂ ਵੇਖਿਆ ਘਰਾਂ ਦੇ ਵਿੱਚ ਲੜਾਈਆਂ।
ਇਹ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ ਹੈ ਜੀ। ਗੁਰਦੁਆਰਾ ਸਾਹਿਬ ਪਾਤਸ਼ਾਹੀ 6ਵੀਂ ਅਤੇ 10ਵੀਂ, ਦੇਗਸਰ ਸਾਹਿਬ, ਪਿੰਡ ਕਟਾਣਾ, ਜ਼ਿਲ੍ਹਾ ਲੁਧਿਆਣਾ। ਸੰਖੇਪ ਇਤਿਹਾਸ ਹੈ ਜੀ ਇਹ, ਤੁਸੀਂ ਦੇਖ ਸਕਦੇ ਹੋ।
ਇਸ਼ਨਾਨ ਕਰਵਾਈ ਚੱਲੀਏ। ਕਮਾਉਣ ਦਾ ਤਰੀਕਾ ਗੁਰੂ
ਪਾਠ ਹੋ ਰਿਹਾ ਅੰਦਰ।
ਸਤਿਗੁਰੂ ਭੇਟਿਆ
ਬਾਕੀ ਤੁਹਾਨੂੰ ਆਪਾਂ ਅੰਦਰ ਜਾ ਕੇ ਦਰਸ਼ਨ ਕਰਾਵਾਂਗੇ। ਜਿੱਥੇ ਜਿੱਥੇ ਕੈਮਰਾ ਅਲਾਊਡ ਹੋਊਗਾ ਉੱਥੇ ਉੱਥੇ ਕਰਾਂਗੇ, ਤੇ ਅਗਰ ਜਿੱਥੇ ਕਿਤੇ ਅਲਾਊਡ ਨਹੀਂ ਹੈਗਾ ਤਾਂ ਆਪਾਂ ਕੋਈ ਨਿਯਮ ਨਹੀਂ ਤੋੜਨਾ ਹੈਗਾ। ਚਲੋ ਜੀ, ਇਹ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਹੈ ਜੀ। ਦੇਖ ਸਕਦੇ ਹੋ ਤੁਸੀਂ, ਬਾਬਾ ਜੀ ਦੀਆਂ ਤੋਪਾਂ ਖੜੀਆਂ ਨੇ।
ਇਹ ਤਨ ਮਾਇਆ ਪਾਲਿਆ ਪਿਆਰੇ,
ਗੁਰਦੁਆਰਾ ਸਾਹਿਬ ਹੈ ਜੀ,
ਮੇਰਾ ਕੰਤ ਨ ਭਾਵੈ
ਦੇਖ ਸਕਦੇ ਹੋ ਅੰਦਰ ਪਾਠ ਹੋ ਰਿਹਾ ਵਾ।
ਜਿਉ ਧਨ ਤਿਜੈ ਜਾਏ। ਜਿਉ ਤਿਨਾ ਕੈ ਲੈਣ
ਨਹਿਰ ਸੰਬੰਧੀ ਇਤਿਹਾਸ ਹੈ ਜੀ ਇਹ ਬਾਬਾ ਜੀ ਦਾ, ਤੁਸੀਂ ਦੇਖ ਸਕਦੇ ਹੋ
ਤੇਰਾ ਨਾਉ ਤਿਨਾ ਕੈ ਕਉ ਸਦ ਕੁਰਬਾਨ
ਨਹਿਰ ਸੰਬੰਧੀ ਇਤਿਹਾਸ।
ਰਹਾਉ। ਦੀਖ ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ।
ਬਾਬਾ ਜੀ ਦੀਆਂ
ਧੂੜ ਤਿਨਾ ਕੀ ਜੇ ਮਿਲੈ ਭਾਵੈ ਆਪੇ ਹੀ ਰਾਵੇ।
ਗੁਰਦੁਆਰਾ ਸਾਹਿਬ ਦਾ ਸਰੋਵਰ ਹੈ ਜੀ,
ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ।
ਦਰਸ਼ਨ ਕਰ ਲਓ।
ਨਾਨਕ ਕਾਮਣ ਸੰਤੈ ਭਾਵੈ ਆਪੇ ਹੀ ਰਾਵੇ।
ਸਰੋਵਰ ਹੈ ਜੀ ਗੁਰਦੁਆਰਾ ਸਾਹਿਬ ਦਾ।
ਵਾਹਿਗੁਰੂ ਜੀ ਕਾ ਖਾਲਸਾ।
ਇੱਧਰ ਲੰਗਰ ਹਾਲ ਹੈ ਜੀ, ਆਪਾਂ ਹੁਣ ਲੰਗਰ ਛਕਣ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਸਾਹਮਣੇ ਸੰਗਤਾਂ ਜਾ ਰਹੀਆਂ ਲੰਗਰ ਛਕਣ ਵਾਸਤੇ। ਸਾਹਮਣੇ ਲੰਗਰ ਹਾਲ ਹੈ ਜੀ। ਲਓ ਜੀ, ਆਪਾਂ ਲੰਗਰ ਹਾਲ ਚੋਂ ਆ ਗਏ ਬਾਹਰ, ਲੰਗਰ ਛਕ ਕੇ ਆ ਗਏ। ਨਿਸ਼ਾਨ ਸਾਹਿਬ ਲੱਗੇ ਹੋਏ, ਤੁਸੀਂ ਦੇਖ ਸਕਦੇ ਹੋ ਸੰਗਤਾਂ ਆ ਰਹੀਆਂ, ਨਤਮਸਤਕ ਹੋ ਰਹੇ, ਅੰਦਰ ਦਰਬਾਰ ਸਾਹਿਬ 'ਚ ਪਾਠ ਹੋ ਰਿਹਾ। ਲਓ ਜੀ, ਇਹ ਸੀਗਾ ਵਲੌਗ ਆਪਣਾ ਗੁਰਦੁਆਰਾ ਸ਼੍ਰੀ ਦੇਗਸਰ ਸਾਹਿਬ ਕਟਾਣਾ ਸਾਹਿਬ, ਤੇ ਤੁਹਾਨੂੰ ਸਾਰੇ ਅੰਦਰ ਦਰਸ਼ਨ ਕਰਵਾਤੇ ਜਿੰਨਾ ਕੁ ਮੇਰੇ ਤੋਂ ਹੋ ਸਕਿਆ।
ਨਾ ਕਰੋ, ਕਿਉਂਕਿ ਇਹਨਾਂ ਵਿਚਾਰਾਂ ਦਾ ਕੋਈ ਲਾਭ ਫਾਇਦਾ ਨਹੀਂ। ਇੱਥੇ ਬਖਸ਼ਿਸ਼ ਹੋਣੀ ਹੈ, ਅਕਾਲ ਪੁਰਖ ਨੇ ਕਰਨੀ ਹੈ। ਇਸ ਲਈ ਮਹਾਰਾਜ ਕਹਿੰਦੇ ਤੁਸੀਂ ਹੁਣ ਚਲੇ ਜਾਓ।
ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ, ਤੇ ਬਾਕੀ ਅੱਗੇ ਹੋਰ ਨਵਾਂ ਵਲੌਗ ਤੁਹਾਡੇ ਵਾਸਤੇ ਮੈਂ ਲੈ ਕੇ ਆਉਂਗਾ ਜੀ।
ਇਹ ਜਿਹੜੀ ਬਖਸ਼ਿਸ਼ ਗੁਰ ਕਾ ਦਰੀ ਦੀ ਹੈ, ਉਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤੇ ਹੋਣੀ ਹੈ।
ਮੇਰਾ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ, ਤੇ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਮੈਨੂੰ ਮਾਫ ਕਰਿਓ ਜੀ।
ਤੇ ਧੰਨ ਗੁਰੂ ਹਰਿਰਾਏ ਸਾਹਿਬ ਮਹਾਰਾਜ ਇਸ ਤਰ੍ਹਾਂ ਬਚਨ ਕੀਤੇ। ਧੀਰਮਲ ਬੜਾ ਜਿਹੜਾ ਸਰੀਰ ਵਾਸੀ ਪੈ ਗਿਆ, ਬੜਾ ਗੁੱਸੇ ਚ ਆ ਗਿਆ, ਉੱਠ ਕੇ ਚਲਾ ਗਿਆ।
ਆਪਾਂ ਆਪਣਾ ਵਲੌਗ ਇੱਥੇ ਅੱਜ ਖਤਮ ਕਰਦੇ ਹਾਂ। ਓਕੇ ਜੀ, ਟੇਕ ਕੇਅਰ, ਬਾਏ, ਸਤਿ ਸ਼੍ਰੀ ਅਕਾਲ।
ਮੇਰੀ ਗੱਲ ਨਹੀਂ।